ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਸਾਂਝੀ ਕਰਨ ਲੱਗਿਆ, ਉਹ ਇਹ ਹੈ ਵੀ ਬਾਪੂ ਨੂੰ ਘਰੋਂ ਕੱਢਣਾ ਮਹਿੰਗਾ ਹੀ ਪੈਂਦਾ ਹੈ। ਆਪਣਾ ਜਿਹੜਾ ਸੱਚਾ ਸਤਿਗੁਰ ਹੈ, ਉਹ ਆਪਣਾ ਬਾਪੂ ਹੈ। ਇੱਕ ਦੁਨਿਆਵੀ ਬਾਪੂ ਹੈ, ਇਹ ਰੀਜਨਲ ਬਾਪੂ ਹੈ, ਰੂਹਾਨੀ ਬਾਪੂ। ਤੇ ਜਿਹੜਾ ਆਪਾਂ ਦੁਨਿਆਵੀ ਬਾਪੂ ਹੈ, ਉਹਨੂੰ ਘਰੋਂ ਕੱਢਣਾ, ਉਹ ਮਹਿੰਗਾ ਪੈਂਦਾ। ਜਿਹੜਾ ਅਸਲੀ ਹੈ, ਹੁਣ ਅਸਲੀ ਨੂੰ ਕੱਢਤਾ, ਉਹ ਤਾਂ ਬਾਹਲਾ ਮਹਿੰਗਾ ਪਊਗਾ ਉਹ ਭਰਾਵੋ, ਬਾਹਲਾ ਮਹਿੰਗਾ। ਅਸਲ ਪਤਾ ਉਹਨੂੰ ਹੈ। ਇਹ ਕਵਿਤਾ ਜਿਹੜਾ ਵੀ ਬਾਪੂ ਨੂੰ ਘਰੋਂ ਕੱਢਣਾ ਮਹਿੰਗਾ ਹੀ ਪੈਂਦਾ ਹੈ। ਅਸਲ ਦਿਲੋਂ ਤਾਂ ਗੁਰੂ ਪਿਤਾ ਜੀ ਨੂੰ ਹੀ ਕਹਿੰਦੇ ਆ, ਨਾਲ ਦੁਨਿਆਵੀ ਪਿਤਾ ਨੂੰ ਵੀ ਕਹਿੰਦੇ ਆ, ਮਾਂ ਪਿਓ ਨੂੰ। ਜਿਹੜਾ ਦੁਨਿਆਵੀ ਨੂੰ ਘਰੋਂ ਕੱਢਦਾ ਹੈ, ਬਹੁਤ ਬਸ ਉਹਦੇ ਪੁੱਠੇ ਭਾਗ ਹੀ ਹੁੰਦੇ ਨੇ, ਮਾੜੇ ਕਰਮ ਹੁੰਦੇ ਨੇ, ਉਹ ਕਾਲ ਦੇ ਚੱਕਰ ਤੇ ਚੜ੍ਹ ਜਾਂਦਾ ਹੈ ਤੇ ਫਿਰ ਬਣਦਾ ਕੁਛ ਨਹੀਂ, ਪਛਤਾਉਂਦਾ ਮਗਰੋਂ। ਫੇਰ ਪਛਤਾਇਆਂ ਕਿਆ ਹੋਤ ਹੈ ਜਬ ਚਿੜੀਆਂ ਚੁਗ ਗਈ ਖੇਤ। ਉਹ ਕਵਿਤਾ ਤੁਹਾਡੇ ਨਾਲ ਸਾਖੀ ਹੈ ਜਿਹੜੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ। ਲਓ ਜੀ ਸੁਣੋ।
ਐ ਮਨ ਬਣ ਜਾ ਸੁੱਚਾ ਮੋਤੀ, ਸਿੱਖ ਸਿਆਣੇ ਦੀ ਰੀਤੀ। ਜੇ ਤੂੰ ਮੋਤੀ ਬਣੇ, ਤੈਨੂੰ ਹੰਸ ਪਛਾਨਣ ਓਏ, ਪਾ ਸੱਚੇ ਨਾਲ ਪ੍ਰੀਤੀ। ਝੂਠ ਪਾਪ ਛਲ ਕਪਟ ਕਮਾਇਆ, ਝੂਠ ਪਾਪ ਛਲ ਕਪਟ ਕਮਾਇਆ, ਤੇ ਸਭ ਝੂਠ ਕਮਾਈ ਕੀਤੀ। ਇਹ ਮਨ ਨੀਵਾਂ ਤੇ ਮਤ ਉੱਚੀ ਕਰ ਲਈਂ, ਬਈ ਤੇਰੀ ਬਾਜੀ ਜਾਵੇ ਬੀਤੀ।
ਸੱਚਾ ਦਾ ਮਜ਼ਾਕ ਉਡਾਉਣਾ ਮਹਿੰਗਾ ਹੀ ਪੈਂਦਾ ਹੈ। ਸੱਚਾ ਦਾ ਮਜ਼ਾਕ ਉਡਾਉਣਾ ਮਹਿੰਗਾ ਹੀ ਪੈਂਦਾ ਹੈ। ਸੱਚ ਦਾ ਝੂਠ ਬਣਾਉਣਾ ਮਹਿੰਗਾ ਹੀ ਪੈਂਦਾ ਹੈ। ਸੱਚ ਦਾ ਝੂਠ ਬਣਾਉਣਾ ਮਹਿੰਗਾ ਹੀ ਪੈਂਦਾ ਹੈ। ਸੰਤਾਂ ਦੇ ਨਾਲ ਪੰਗਾ ਪਾਉਣਾ ਮਹਿੰਗਾ ਹੀ ਪੈਂਦਾ ਹੈ। ਸੰਤਾਂ ਨਾਲ ਪੰਗਾ ਪਾਉਣਾ ਮਹਿੰਗਾ ਹੀ ਪੈਂਦਾ ਹੈ। ਫਕੀਰ ਨੂੰ ਭੰਡਦੇ ਰਹਿਣਾ, ਓ ਫਕੀਰ ਨੂੰ ਭੰਡਦੇ ਰਹਿਣਾ, ਫਕੀਰ ਨੂੰ ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ, ਲੈਣੇ ਦਾ ਦੇਣਾ ਪੈਣਾ, ਪੈਂਦਾ ਹੀ ਪੈਂਦਾ ਹੈ, ਲੈਣੇ ਦਾ ਦੇਣਾ ਪੈਣਾ।
ਸਬੂਤਾਂ ਬਿਨ ਕੁਝ ਵੀ ਕਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਕੁਝ ਵੀ ਕਹਿਣਾ ਮਹਿੰਗਾ ਹੀ ਪੈਂਦਾ ਹੈ।
ਸਬੂਤਾਂ ਬਿਨਾਂ ਕੀ ਕਿਹਾ? ਗੁਰੂ ਪਿਤਾ ਜੀ ਨੂੰ ਇਹਨਾਂ ਨੇ ਅਨਪੜ੍ਹ ਦੱਸਿਆ, ਅਨਪੜ੍ਹ ਦੱਸਿਆ। ਇਹ ਕਲਯੁਗ ਦੇ ਦਲਾਲਾਂ ਨੇ, ਕਾਲ ਦੇ ਦਲਾਲ ਨੇ ਜਿਹੜੇ, ਉਹ ਵਕੀਲ ਬਣੇ ਹੋਏ ਤੇ ਜਿਹੜੀ ਚੰਡਾਲ ਚੌਕੜੀ ਹੈ, ਕਹਿੰਦੇ ਬਾਬਾ ਤਾਂ ਪੜ੍ਹਨ ਹੀ ਨਹੀਂ ਜਾਣਦਾ। ਪੜ੍ਹੇ ਲਿਖੇ ਨੂੰ ਅਨਪੜ੍ਹ ਬਣਾਉਂਦੇ ਐ। ਇੱਕ ਅਕਲ ਅਰਬਾਂ ਖਰਬਾਂ ਅਕਲਾਂ ਬਣਾਉਣ ਨਾਲ ਚਲਾਕੀਆਂ ਕਰਦੀ ਹੈ, ਚਲਾਕੀਆਂ ਨਹੀਂ ਚੱਲਦੀਆਂ।
ਸਬੂਤਾਂ ਬਿਨ ਕੁਝ ਵੀ ਕਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਕੁਝ ਵੀ ਕਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ।
ਵਾਹ!
ਝੂਠ ਨੂੰ ਕੁਝ ਨਾ ਕਹਿਣਾ ਮਹਿੰਗਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ ਪੈਂਦਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ।
ਬਾਪੂ ਨੂੰ ਘਰੋਂ ਕੱਢਣਾ ਮਹਿੰਗਾ ਹੀ ਪੈਂਦਾ ਹੈ। ਆਓ ਬਾਪੂ ਨੂੰ ਘਰੋਂ ਕੱਢਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਦਾ ਜਲੂਸ ਕੱਢਣਾ ਮਹਿੰਗਾ ਹੀ ਪੈਂਦਾ ਹੈ। ਇਹਨਾਂ ਨੇ ਆਪਦੇ ਜਾਣੇ ਜਲੂਸ ਕੱਢਿਆ ਸੀ ਗੁਰੂ ਪਿਤਾ ਜੀ ਦਾ, ਇਹਨਾਂ ਦਾ ਜਲੂਸ ਇਹਨਾਂ ਦਾ ਨਿਕਲਿਆ। ਦੇਖੋ ਹੁਣ ਦੁਨੀਆ ਕੀ ਕਹੂਗੀ। ਬਾਪੂ ਦਾ ਜਲੂਸ ਕੱਢਣਾ ਮਹਿੰਗਾ ਹੀ ਪੈਂਦਾ ਹੈ। ਖਾਤੇ ਚੋਂ ਨਾਮ ਕੱਢਣਾ ਮਹਿੰਗਾ ਹੀ ਪੈਂਦਾ ਹੈ। ਕਾਗਜ਼ਾਂ ਚੋਂ ਵੀ ਨਾਮ ਮਿਟਿਆ ਤਾ ਆਪਦੇ ਜਾਣੇ, ਉਹ ਕਾਗਜ਼ਾਂ ਤੁਸੀਂ ਮਿਟਾ ਦਿਓਗੇ। ਜਿਹੜਾ ਮਰਿਆਂ 'ਚ ਜਾਨਾਂ ਪਾਉਂਦਾ, ਉਹਦੇ ਨਾਲ ਚਲਾਕੀ ਕਿਵੇਂ ਕਰ ਜਾਓਗੇ? ਮੂਰਖ ਹੋ ਤੁਸੀਂ। ਖਾਤੇ ਚੋਂ ਨਾਮ ਕੱਢਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਨਾ ਬਾਪੂ ਕਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ, ਆਓ ਲੈਣੇ ਦਾ ਦੇਣਾ ਪੈਣਾ ਪੈਂਦਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ।
ਬਾਪੂ ਤੇ ਔਗਣ ਮੜ੍ਹਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਤੇ ਪੱਥਰ ਧਰਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ।
ਬਾਪੂ ਤੇ ਔਗਣ ਮੜ੍ਹਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਤੇ ਪੱਥਰ ਧਰਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ।
ਸਿਫਤ ਝੂਠ ਦੀ ਕਰਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ ਪੈਂਦਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ।
ਓ ਝੂਠ ਦਾ ਪੱਲਾ ਫੜਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਝੂਠ ਕੀ ਹੈ? ਕਲਯੁਗ ਕਾਲ ਦਲਾਲ ਉਹ ਝੂਠ ਦਾ, ਉਹਦਾ ਹੀ ਪੱਲਾ ਫੜੀ ਫਿਰਦੇ ਨੇ, ਨਕਲੀ ਨੂੰ ਪਿਓ ਬਣਾਈ ਫਿਰਦੇ ਨੇ ਇਹ ਨਕਲੀ ਨੂੰ। ਝੂਠ ਦਾ ਪੱਲਾ ਫੜਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਸੱਚ ਦੇ ਨਾਲ ਲੜਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਸੁੱਧਾ ਵਿਚਾਰਾਂ ਤੇ ਸੜਦੇ ਰਹਿਣਾ, ਚੰਗੇ ਵਿਚਾਰਾਂ ਤੇ ਸੜਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਬਾਪੂ ਨੂੰ ਭੰਡਦੇ ਰਹਿਣਾ, ਬਾਪੂ ਨੂੰ
ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ।
ਲੈਣੇ ਦਾ ਦੇਣਾ ਪੈਣਾ, ਆਓ ਲੈਣੇ ਦਾ ਦੇਣਾ ਪੈਣਾ, ਪੈਂਦਾ ਹੀ ਪੈਂਦਾ ਹੈ, ਲੈਣੇ ਦਾ ਦੇਣਾ ਪੈਣਾ।
ਪਿਤਾ ਤੇ ਦੋਸ਼ ਲਗਾਉਣੇ ਮਾਮੂਲੀ ਇਹ ਗੱਲ ਨਹੀਂ, ਪਿਤਾ ਤੇ ਦੋਸ਼ ਲਗਾਉਣੇ ਚੰਗੀ ਇਹ ਗੱਲ ਨਹੀਂ। ਤਾਕਤ ਦਾ ਸੋਮਾ ਬਾਪੂ ਕਰਦਾ ਕੋਈ ਛੱਲ ਨਹੀਂ।
ਓ ਤਾਕਤ ਦਾ ਸੋਮਾ ਬਾਪੂ ਕਰਦਾ ਕੋਈ ਛੱਲ ਨਹੀਂ।
ਬਾਪੂ ਨੂੰ ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ ਪੈਂਦਾ ਹੀ ਪੈਂਦਾ ਹੈ, ਲੈਣੇ ਦਾ ਦੇਣਾ ਪੈਣਾ।
ਓ ਕੋਈ ਨਾ ਮਾਂ ਪਿਓ ਹੁੰਦਾ ਪੁੱਤਾਂ ਲਈ ਮਾੜਾ ਜੀ, ਕੋਈ ਨਾ ਮਾਂ ਪਿਓ ਹੁੰਦਾ ਪੁੱਤਾਂ ਲਈ ਮਾੜਾ ਜੀ।
ਫੇਰ ਵੀ।
ਮਾਂ ਪਿਓ ਨੂੰ ਨਾ ਘਰੋਂ ਕੱਢਣਾ ਹਾੜਾ ਏ ਹਾੜਾ ਜੀ।
ਹਾਂ।
ਮਾਂ ਪਿਓ ਨੂੰ ਨਾ ਘਰੋਂ ਕੱਢਣਾ ਮਾੜਾ ਏ ਮਾੜਾ ਜੀ, ਹਾੜਾ ਏ ਹਾੜਾ ਜੀ। ਜੇ ਮਾੜਾ ਕਰੋਗੇ ਤਾਂ ਮਾੜਾ ਹੋਊਗਾ। ਹੱਥ ਬੰਨ੍ਹ ਕੇ ਹਾੜਾ ਵੀ ਤੁਸੀਂ ਘਰੋਂ ਨਾ ਕੱਢੋ, ਮਾੜਾ ਹੀ ਮਾੜਾ, ਮਾੜਾ ਹੀ ਮਾੜਾ, ਮਾੜਾ ਹੀ ਮਾੜਾ। ਬਾਪੂ ਤੇ ਨਾ ਦੋਸ਼ ਲਗਾਉਣਾ ਹਾੜਾ ਹੈ ਹਾੜਾ ਜੀ। ਬਾਪੂ ਤੇ ਨਾ ਦੋਸ਼ ਲਗਾਉਣਾ ਹਾੜਾ ਹੈ ਹਾੜਾ ਜੀ। ਬਾਪੂ ਨੂੰ ਭੰਡਦੇ ਰਹਿਣਾ, ਆਓ ਬਾਪੂ ਨੂੰ ਭੰਡਦੇ ਰਹਿਣਾ ਮਹਿੰਗਾ ਹੀ ਪੈਂਦਾ ਹੈ। ਲੈਣੇ ਦਾ ਦੇਣਾ ਪੈਣਾ, ਲੈਣੇ ਦਾ ਦੇਣਾ ਪੈਣਾ, ਪੈਂਦਾ ਹੀ ਪੈਂਦਾ ਹੈ, ਲੈਣੇ ਦਾ ਦੇਣਾ ਪੈਣਾ।
ਵਾਹ ਬਈ। ਪੈਂਦਾ ਕੰਨ ਕੇ ਗਲਤੀ ਵੱਡੀ ਜਿਹੜਾ ਵੀ ਕਰਦਾ ਹੈ।
ਕੰਨ ਕੇ ਗਲਤੀ ਵੱਡੀ ਜਿਹੜਾ ਵੀ ਕਰਦਾ ਹੈ।
ਗਲਤੀ ਨਾ ਆਪਦੀ ਕੱਢੀ ਜਿਉਂਦਾ ਨਾ ਮਰਦਾ ਹੈ।
ਗਲਤੀ ਨਾ ਆਪ ਦੀ ਕੱਢੀ ਜਿਉਂਦਾ ਨਾ ਮਰਦਾ ਹੈ।
ਮਾੜੀ ਨਾ ਸੰਗਤ ਛੱਡੀ ਝੂਠ ਦਾ ਪਰਦਾ ਹੈ।
ਓ ਮਾੜੀ ਨਾ ਸੰਗਤ ਛੱਡੀ ਹਾਮੀ ਝੂਠ ਦੀ ਭਰਦਾ ਹੈ।
ਬਾਪੂ ਨੂੰ ਭੰਡਦੇ ਰਹਿਣਾ,
ਓ ਬਾਪੂ ਨੂੰ ਭੰਡਦੇ ਰਹਿਣਾ
ਮਹਿੰਗਾ ਹੀ ਪੈਂਦਾ ਹੈ।
ਲੈਣੇ ਦਾ ਦੇਣਾ ਪੈਣਾ,
ਬਈ ਪੈਂਦਾ ਹੀ ਪੈਂਦਾ ਹੈ, ਦੇਣਾ ਪੈਣਾ।
ਲੈਣੇ ਦਾ ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਇਸ ਕਵਿਤਾ ਦੇ ਵਿੱਚ ਹੁੰਗਾਰਾ ਭਰੂਗਾ, ਉਹ ਪਤਾ ਨਹੀਂ ਕਿੰਨੇ ਕੁ ਨਜ਼ਾਰੇ ਲੁੱਟੂਗਾ, ਕਿੰਨੇ ਕੁ ਨਜ਼ਾਰੇ ਕਰੂਗਾ ਉਹ।
ਲਊਗਾ,
ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਾਪੂ ਦੋ ਨੇ, ਇੱਕ ਦੁਨਿਆਵੀ, ਇੱਕ ਰੂਹਾਨੀ। ਸੱਚਾ ਫਕੀਰ ਧਰਤੀ ਤੇ ਜਿਹੜਾ ਰੱਬ ਆਇਆ ਹੋਇਆ, ਉਹੀ ਮਾਂ, ਉਹੀ ਪਿਓ, ਉਹੀ ਭੈਣ, ਉਹੀ ਭਾਈ, ਉਹੀ ਹੈ ਸਾਰਾ ਕੁਛ। ਆਪਣਾ ਮਾਂ ਵੀ ਉਹੀ ਹੈ, ਪਿਓ ਵੀ ਉਹੀ ਹੈ, ਭੈਣ ਵੀ ਉਹੀ ਹੈ, ਭਾਈ ਵੀ ਉਹੀ ਹੈ। ਇਹ ਦੂਆ ਇੱਕ ਕਵਿਤਾ ਪਾਵਾਂਗੇ ਵੀ ਜਿਹੜਾ ਪੂਰਨ ਫਕੀਰ ਹੈ ਨਾ, ਇਹਦਾ ਕੋਈ ਭੇਦ ਨਹੀਂ ਪਾ ਸਕਦਾ।
ਕਿਸੇ ਦੇ ਸਹਾਰਿਆਂ ਤੇ ਨਹੀਂ ਨੱਚਦਾ।
ਕਿਸੇ ਦੇ ਸਹਾਰਿਆਂ ਤੇ ਨੱਚਦਾ ਨਹੀਂ, ਇਹ ਵੀ ਕਿਸੇ ਦੇ ਸਹਾਰਿਆਂ ਤੇ ਨੱਚੂਗਾ, ਕਿਸੇ ਦੇ ਸਹਾਰਿਆਂ ਤੇ ਨਹੀਂ ਨੱਚਦਾ। ਇਹਦਾ ਪਤੰਦਰ ਦਾ ਵਸਾਹ ਹੀ ਨਹੀਂ। ਜਿਵੇਂ ਕਬੀਰ ਸਹੁਰਾ ਹੀ ਬਣ ਗਿਆ ਸੀ ਚੋਰ ਦਾ, ਉਹਨੂੰ ਤਾਰਨਾ ਸੀ।
ਲੈ
ਕ੍ਰਿਸ਼ਨ ਮਹਾਰਾਜ ਸਾਲਾ ਹੀ ਬਣ ਗਿਆ ਅਰਜਨ ਦਾ।
ਦੇਖ ਲੈ, ਉਹਨੂੰ ਵੀ ਤਾਰਨਾ ਸੀ।
ਦੇਖ ਲੈ, ਇਹ ਫਕੀਰ ਦੇ ਫਕੀਰ ਹੀ ਜਾਣੇ, ਆਪਣੀ ਅਕਲਾਂ ਤੋਂ ਬਾਹਰ ਹੈ ਹਾਂ, ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਬਸ ਸ਼ੇਅਰ ਜ਼ਰੂਰ ਕਰਿਓ।
ਗੱਲਾਂ।
ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।
ਧੰਨ ਸਤਿਗੁਰੂ ਤੇਰਾ ਹੀ ਆਸਰਾ।